ਇਹ ਜੀ ਬੀਤੀ 12 ਤਰੀਕ ਤੋਂ ਨਕੌਦਰ ਦੇ ਕਾਰੋਬਾਰੀ ਨੂੰ ਲਗਾਤਾਰ ਜਿਹੜੀ ਐਕਸਟਰੈਕਸ਼ਨ ਕਾਲਸ ਆ ਰਹੀਆਂ ਸੀਗੀਆਂ ਇਹ ਵਰਚੁਅਲ ਨੰਬਰ ਤੋਂ ਕਾਲਸ ਆ ਰਹੀਆਂ ਸੀਗੀਆਂ ਔਰ ਉਹਨਾਂ ਕੋਲੋਂ ਫਰौती ਮੰਗੀ ਜਾ ਰਹੀ ਸੀ ਕਿ 50 ਲੱਖ ਰੁਪਏ ਦੀ ਤੇ ਜਿਸ ਸਬੰਧ ਦੇ ਵਿੱਚ ਜਿਹੜਾ ਐਫ ਆਰ ਨੰਬਰ 64 ਦਰਜ ਕਰਕੇ ਤੇ ਉਹਦੀ ਜਿਹੜੀ ਤਤਤੀਸ਼ ਅਮਲੇ ਵਿੱਚ ਲੈਂਦੀ ਤੇ ਉਹਦੇ ਟੈਕਨੀਕਲ ਅਤੇ ਹਿਊਮਨ ਇੰਟੈਲੀਜੈਂਸ ਬੇਸ ਤੇ ਜਿਹੜਾ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜੇ ਚਾਰ ਬੰਦੇ ਜਿਹੜੇ ਚ ਨਾਮਜ਼ਦ ਕੀਤੇ ਗਏ ਜਿਹਦੇ ਵਿੱਚ ਕੇ ਦੋ ਬੰਦੇ ਜਿਹੜਾ ਦਾ ਮਾਸਟਰ ਮਾਈਂਡ ਜਿਹੜਾ ਵਾ ਉਹ ਸੁਖਵਿੰਦਰ ਸਿੰਘ ਕੁਰਫਸਨੀ son of ਅਮਰਜੀਤ ਸਿੰਘ ਇਹ ਨਵਾਂ ਪਿੰਡ ਦੋਨੇਵਾਲ ਪੈਂਦਾ ਹੈ ਖਾਣੇ ਲੋਈਆਂ ਦੇ ਵਿੱਚ ਉੱਥੇ ਦਾ ਰਹਿਣ ਵਾਲਾ ਤੇ ਇਸ ਵੇਲੇ ਇਹ ਇੰਗਲੈਂਡ ਯੂਕੇ ਹੈ ਇਹ ਮੇਨ ਮਾਸਟਰ ਮਾਈਂਡ ਇਹ ਬੰਦਾ ਸੀਗਾ ਇਹਨੇ ਇੱਕ ਰਵਨਦੀਪ ਸਿੰਘ ਜਿਹੜਾ ਇਹਦਾ ਰਿਸ਼ਤੇਦਾਰੀ ਹੈਗਾ ਵਾ ਇੱਥੇ ਪੁਰੇਵਾਲ ਕਲੋਨੀ ਨਕੋਦਰ ਦਾ ਉਹਦੇ ਨਾਲ ਰਲ ਕੇ ਇੱਕ ਛੜੇੰਤਰ ਰਚਿਆ ਔਰ ਜਿਹੜੀ ਐਕਸਪਰਸ਼ਨ ਕਾਲ ਕਰ ਰਹੇ ਸੀਗੇ ਇੱਥੇ ਤੇ ਕਾਰੋਬਾਰੀ ਨੂੰ ਤੇ ਇੱਥੇ ਦੇ ਉਹਦੇ ਜਿਹੜੇ ਗਰਾਊਂਡ ਲੈਵਲ ਦੇ ਹੈਂਡਲਰ ਆ ਇੱਥੇ ਇੱਕ ਅਦਿੱਤ્ય ਨਾਮ ਦਾ ਅਦਿੱਤ્ય ਰਾਏ ਉਰਫ ਮਨੀਸ਼ਾ ਮੁੰਡਾ ਜਿਹੜਾ ਨਰੇਸ਼ ਕੁਮਾਰ ਦਾ ਮੁੰਡਾ ਹੈ ਇਹ ਪੁਰੇਵਾਲ ਕਲੋਨੀ ਦਾ ਹੈ ਇਹ ਆਪਸ ਦੇ ਵਿੱਚ ਇਕੱਠੇ ਕਬੱਡੀ ਖੇលਦੇ ਰਹੇ ਰਮਨਦੀਪ ਤੇ ਇਹ ਇਹ ਇਸ ਕਰਕੇ ਇਹਦੇ ਜਾਣਕਾਰ ਸੀਗੇ ਉਹਦੇ ਨਾਲ ਇਹਦਾ ਜਿਹੜਾ ਕੰਟੈਕਟ ਸੀ ਟੈਲੀਫੋਨਿਕਲੀ ਹੈ ਇਹਨੇ ਉਹਦੇ ਕੋਲੋਂ ਇਹਦੀ ਰੈਕੀ ਕਰਵਾ ਕੇ ਸਾਰਾ ਤੇ ਦੂਜਾ ਜਿਹੜਾ ਪੈਸੇ ਲੈਣ ਦਾ ਜਿਹੜਾ ਉਹ ਬਣਾਇਆ ਸੀਗਾ ਬਟ ਉਹ ਜਿਹੜੀ ਸਾਡੀ ਟੀਮਸ ਗੁਨੀਆ ਇਹਨਾਂ ਨੇ ਜਿਹੜੇ ਦੋ ਬੰਦੇ ਇਹਨਾਂ ਦੇ ਜਿਹੜੇ ਆ ਅਦਿੱਤ્ય ਅਤੇ ਜਿਹੜਾ ਦੂਸਰਾ ਸैम ਸੀਗਾ ਇਹ ਸैम ਵੀ ਨਕੌਦਰ ਤੇ ਰਹਿਣ ਵਾਲਾ ਸੁੰਦਰਨਗਰ ਦਾ ਇਹਨਾਂ ਦੋਨਾਂ ਨੂੰ ਜਿਹੜਾ ਅਰੈਸਟ ਕਰ ਲਿਆ ਔਰ ਇਹਨਾਂ ਨੇ ਅਦਿੱਤ્ય ਨੇ ਇਹ ਵੀ ਦੱਸਿਆ ਕਿ ਇਹਦੇ ਕੋਲੋਂ ਜਿਹੜੀਆਂ ਲੋਈਆਂ ਥਾਣੇ ਦੇ ਵਿੱਚ ਵੀ ਦੋ ਪਰਚੇ ਆਲਰੇਡੀ ਦਰਜ ਐ 64 ਨੰਬਰ ਐਫ ਆਈ ਆਰ ਐ 64/25 ਐਫ ਆਈ ਆਰ ਐ ਇਹਦੇ ਵਿੱਚ ਉੱਤੇ ਸ਼ਾਮ ਜੋਲਰਸ ਦੇ ਨਾਮ ਤੇ ਨਰਿੰਦਰਪਾਲ ਉਹਦੀ ਰੈਕੀ ਵੀ ਇਹਨਾਂ ਨੇ ਜਿਹੜੀ ਹੈ ਉਹਦੇ ਥਰੂ ਦਿੱਕਤ ਥਰੂ ਵੀ ਰੈਕੀ ਵੀ ਕਰਾਈ ਸੀ ਔਰ ਉਹਦੇ ਕੋਲੋਂ ਵੀ 30 ਲੱਖ ਰੁਪਏ ਦੀ ਜਿਹੜੀ ਹੈ ਅ ਐਕਸਟਰਸ਼ਨ ਜਿਹੜੀ ਮੰਗੀ ਜਿਹੜੀ ਉਹ ਦੀ ਡਿਮਾਂਡ ਕੀਤੀ ਸੀਗੀ ਤੇ ਇਸ ਤੋਂ ਇਲਾਵਾ ਇੱਕ ਹੋਰ ਇਹਨਾਂ ਨੇ ਇੱਕ ਪੈਟਰੋਲ ਪੰਪ ਮਾਲਕਾ ਰਜਵੰਤ ਰਜਵੰਤ ਸਿੰਘ ਹੈਗਾ ਵਾ ਇਹਦੇ ਬੇਟੇ ਨੂੰ ਵੀ ਜਿਹੜਾ 2 ਕਰੋੜ ਰੁਪਏ ਦੀ ਜਿਹੜੀ ਇਹ ਫਰੋਤੀ ਜਿਹੜੀ ਹੈ ਇਹ ਡਿਮਾਂਡ ਕਰ ਰਹੇ ਸੀਗੇ ਜਿਹੜੀ ਪੈਟਰੋਲ ਪੰਪ ਦੀ ਗੱਲ ਕਰ ਰਹੇ ਹੋ ਕਿੱਥੇ ਦਾ ਸੀ ਇਹ ਵੀ ਲੋਹਿਆਂ ਦਾ ਸੀਗਾ ਜੀ ਇਹ ਪੈਟਰੋਲ ਪੰਪ ਜਿਹੜਾ ਲੋਹਿਆਂ ਦਾ ਹੀ ਹੈ ਔਰ ਇਹ ਰਹਿਣ ਵਾਲੇ ਜਿਹੜਾ ਨਵਾਂ ਪਿੰਡ ਦੋਲੇਵਾਲ ਦਾ ਹੀ ਹੈ ਜਿਹੜਾ ਪੈਟਰੋਲ ਪੰਪ ਦਾ ਮਾਲਕ ਹੈ ਉਹ ਦੁਦਰ ਵਪਾਰੀ ਨੂੰ ਤਾਂ ਧਮਕੀਆਂ ਦੇ ਦੇ ਸੀ ਜਾਂ ਫਰੋਤੀ ਮੰਗਣ ਦੇ ਕਰਦੇ ਸੀ ਕਦੋਂ ਤੋਂ ਮੰਗਨੇ ਆ ਰਹੇ ਇਹ 12 ਤੋ ਐਸੀ ਪਹਿਲੀ ਕਾਲ ਉਹਨੂੰ ਜਿਹੜੀ ਹੈ 12 ਜੂਨ ਨੂੰ ਆਈ ਸੀਗੀ ਔਰ ਉਸ ਤੋਂ ਬਾਅਦ ਲਗਾਤਾਰ ਇਹਨੂੰ ਜਿਹੜਾ ਟੈਲੀਫੋਨਿਕਲੀ ਵਰਚੁਅਲ WhatsApp ਤੇ ਵਰਚੁਅਲ ਨੰਬਰਾਂ ਤੋਂ ਜਿਹੜੀਆਂ ਕਾਲਸ ਆ ਰਹੀਆਂ ਸੀਗੀਆਂ ਤੋ ਅਸੀਂ ਇਹ ਪਹਿਲੇ 50 ਲੱਖ ਦੀ ਮੰਗੀ ਸੀ ਬਾਅਦ ਚ ਇਹਨਾਂ ਦਾ ਜਿਹੜਾ ਸੌਦਾ ਜਿਹੜਾ 10 ਲੱਖ ਰੁਪਏ ਦੇ ਵਿੱਚ ਤੈਅ ਹੋ ਗਿਆ ਸੀਗਾ ਸਰ ਕੁਛ ਦਿੱਤਾ ਵੀ ਸੀ ਇਸ ਕੋ ਫਾਰਮ ਉਹ ਦੇਣਾ ਸੀਗਾ ਨਹੀਂ ਹਜੇ ਦਿੱਤਾ ਨਹੀਂ ਸੀ ਜੀ ਇਹੋ ਹੀ ਜਿਹੜੀ ਇਹੋ ਹੀ ਜਿਹੜੇ ਆਪਣੇ ਪੈਸੇ ਦਾ ਜਿਹੜਾ 10 ਲੱਖ ਰੁਪਈਆ ਲੈਣ ਵਾਸਤੇ ਜਿਹੜੇ ਇਹ ਬੰਦੇ ਆ ਰਹੇ ਸੀਗੇ ਜਿਹੜੇ ਆਏ ਸੀਗੇ ਜਿਨ੍ਹਾਂ ਦੇ ਵਿੱਚੋਂ ਕਿ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ ਅਦਿੱਤਿਆਂ ਨੂੰ ਜਿਹੜ ਜਿਸ ਨੇ ਫਰौती ਦੀ ਰਕਮ ਲੈਣ ਆਇਆ ਉਸ ਦੇ ਲਈ ਉਹ ਰੈਸਕ ਕੀਤਾ ਗਿਆ ਸਰ ਜਿਹੜੇ ਬਾਹਰ ਜਿਹੜੇ ਬਿਜਲੀ ਮਾਸਟਰ ਮਾਈਂਡ ਹਨ ਉਹਨਾਂ ਨੇ ਕੋਈ ਨਹੀਂ ਅਕਨੋਲਡਜ ਹੋਇਆ ਉਹਨਾਂ ਤੇ ਕੀ ਕਾਰਵਾਈ ਹੋਈ ਹਾਂ ਬਿਲਕੁਲ ਜੀ ਉਹਨਾਂ ਦਾ ਉਹਨਾਂ ਦਾ ਅਸੀਂ ਉਹਨਾਂ ਦਾ ਅਸੀਂ ਸਾਰਾ ਲੀਗਲ ਪ੍ਰੋਸੈਸ ਚਲਾ ਕੇ ਜੇ ਕੋਈ ਇਸ ਵਿੱਚ ਹੋਰ ਕਿਸੇ ਦੀ ਇਨਵੋਲਵਮੈਂਟ ਆਈ ਤੇ ਉਹਨੂੰ ਵੀ ਬੋਕ ਕੀਤਾ ਜਾਏਗਾ ਔਰ ਸਰ ਜਿਹੜਾ ਇਹਨਾਂ ਦੇ ਵਿੱਚ ਜਿਹੜਾ ਵੈ ਇਹਨਾਂ ਦਾ ਜਿਹੜਾ ਇਹ ਜਿਹੜਾ ਹੈਗਾ ਸਨੀ ਹੈ ਜੀ ਇਹ ਸਨੀ ਜਿਹੜਾ ਹੈਗਾ ਵੈ ਜਿਹੜਾ ਸੁਖਜਿੰਦਰ ਸਨੀ ਹੈ ਨਮਾਪਿੰਡ ਦੋਨੇਵਾਲ ਦਾ ਇਹ ਉਹਦੀ ਪੇਕ ਹੈਗੀ ਆ। ਔਰ ਇਹੋ ਜਿਹੜਾ ਵਾ ਇਸ ਇਲਾਕੇ ਦੇ ਵਿੱਚ ਜਿਹੜਾ ਵਾ ਪ੍ਰੋਟੀਨ ਦੇ ਤਿੰਨ ਕੇਸ ਦਾ ਟ੍ਰੇਸ ਹੋ ਗਿਆ। ਉਹਨੇ ਔਨ ਰਿਮਾਂਡ ਹੈ ਅਸੀਂ ਹੋਰ ਵੀ ਦਵਾਈ ਨਾ ਪਰਚੇਸ ਕਰਾਂਗੇ ਔਰ ਆਪਣਾ ਜਿਹੜਾ ਵਾ ਟੈਕਨੀਕਲੀ ਦੇਖ ਕੇ ਵੀ ਹੋਰ ਕਿਹੜੇ ਕਿਹੜੇ ਬੰਦੇ ਨੇ ਉਹਨਾਂ ਨੂੰ ਟੱਚ ਕੀਤਾ ਵਾ। ਹੋਰ ਵੀ ਜਿਹੜੇ ਕੇਸ ਸੋਲਵ ਹੋਣ ਦੀ ਆਸ ਹੈ ਸਾਨੂੰ। ਇਹ ਇਹ ਦੂਸਰਾ ਜਿਹੜਾ ਰਮਨਦੀਪ ਹੈ ਜਿਹੜਾ ਨਗਉਧਰ ਦਾ ਹੀ ਰਹਿਣ ਵਾਲਾ। ਇਹ ਫਰੋਦੀਕ ਹੋਰ ਵੀ ਲੈ ਚੁੱਕੇ ਬੰਦੇ ਨਹੀਂ ਇਹ ਤਾਂ ਉਹਨਾਂ ਨੇ ਡਿਮਾਂਡ ਕੀਤੀ ਸੀ ਜਿਹੜੇ ਕੋਈ ਲੈ ਚੁੱਕਿਆ ਉਹ ਅਜੇ ਤੱਕ ਐਸਐਚ ਸਾਡੇ ਸਾਹਮਣੇ ਕੋਈ ਆਇਆ ਨਹੀਂਗਾ ਉਹ ਵੀ ਅਸੀਂ ਸਾਰਾ ਵੈਰੀਫਾਈ ਕਰਾਂਗੇ ਫੋਨਸ ਤੋਂ ਦੂਜਾ ਟੈਕਨੀਕਲੀ ਤੇ ਹੋਰ ਜੇ ਸਾਡੇ ਕੋਲ ਕੋਈ ਆਏਗਾ ਧਿਊਰਿੰਗ ਤਫ਼ਤੀਸ਼ ਤੇ ਉਹ ਵੀ ਸਾਰਾ ਜਿਹੜਾ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ ਇਹ ਫਰੋਦੀਕ ਇਸ ਤਰ੍ਹਾਂ ਮੰਗਦੇ ਸੀਗੇ ਕੋਈ ਵਟਸਐਪ ਕਾਲ ਵਗੈਰਾ ਕਰਦੇ ਸੀਗੇ ਇਸ ਤਰ੍ਹਾਂ ਕਰਦੇ ਸੀਗੇ ਇਹ ਵਟਸਐਪ ਵਟਸਐਪ ਕਾਲ ਕਰਕੇ ਅਗਲੇ ਨੂੰ ਬੰਦੇ ਨੂੰ ਡਰਾਉਂਦੇ ਸੀਗੇ ਕੌਸ਼ਲ ਗੈਂਗ ਦੇ ਨਾਂ ਤੇ ਕੌਸ਼ਲ ਗੈਂਗ ਦੇ ਨਾਂ ਤੇ ਜਿਹੜਾ ਵਾ ਇਹ ਫਰੋਦੀ ਮੰਗਦੇ ਸੀਗੇ ਕਿ ਅਸੀਂ ਕੌ ਮਤਲਬ ਆਪਣੇ ਜਿਹੜੀ ਕਨਵਰਸੇਸ਼ਨ ਕਰਦੇ ਸੀ ਅਗਲੇ ਬੰਦੇ ਨਾਲ ਤਾਂ ਕਿ ਉਹਨੂੰ ਲੱਗੇ ਕਿ ਵਾਕਈ ਸ਼ਾਇਦ ਉਧਰਲੇ ਕੋਈ ਹਰਿਆਣਵੀ ਜਾਂ ਦੂਜੇ ਹੈਗੇ ਆ ਬੰਦੇ ਜਿਹੜੇ ਆ ਸਰ ਕਹਿੰਦੇ ਕੀ ਸੀ ਜਦੋਂ ਸਰੋਤੀ ਖਾਂਦੇ ਸੀ ਕੀ ਧਮਕੀ ਦਿੰਦੇ ਸੀ ਅਸੀਂ ਧਮਕੀ ਨਹੀਂ ਉਹ ਹੀ ਦਿੰਦੇ ਸੀ ਵੀ ਤੇਰੇ ਕੋਲੋਂ ਅਸੀਂ ਜਿਹੜਾ 50 ਲੱਖ ਰੁਪਈਆ ਲੈਣਾ ਤੇ ਜੇ 50 ਲੱਖ ਰੁਪਈਆ ਦੇਵੇਂਗਾ ਸਾਨੂੰ ਠੀਕ ਆ ਨਹੀਂ ਤਾਂ ਸਾਨੂੰ ਪਤਾ ਵਾ ਕਿ ਤੇਰਾ ਜਿਹੜਾ ਕੌਣ ਕੌਣ ਤੇਰੇ ਪਰਿਵਾਰ ਚ ਕੌਣ ਕੌਣ ਆ ਤੇਰੇ ਪਰਿਵਾਰ ਬਾਰੇ ਸਾਨੂੰ ਪਤਾ ਹੈ ਤੇਰੀ ਸ਼ਾਪਸ ਇੱਥੇ ਆ ਤੇਰਾ ਘਰ ਕਿੱਥੇ ਆ ਉੱਥੇ ਤੁਸੀਂ ਖੇਡਣ ਕਿੱਥੇ ਜਾਂਦੇ ਹੋ ਸਾਨੂੰ ਸਰ ਹਰ ਚੀਜ਼ ਦਾ ਪਤਾ ਹੈ ਮਤਲਬ ਐ ਜਦੋਂ ਸਾਈਕੋਲੋਜੀਕਲੀ ਉਹਨੂੰ ਉੱਤੇ ਪ੍ਰਭਾਵ ਪਾਉਂਦੇ ਸੀ ਵੀ ਸਾਨੂੰ ਤੇਰੀਆਂ ਸਾਰੀਆਂ ਚੀਜ਼ਾਂ ਦਾ ਪਤਾ ਹੈ ਅਸੀਂ ਕਿਤੇ ਵੀ ਤੇਰੇ ਤੇ ਅਟੈਕ ਕਰ ਸਕਦੇ ਹਾਂ ਸਰ ਜਿਹੜੇ ਇਦਾਂ ਦੀਆਂ ਹਰਕਤਾਂ ਕਰਦੇ ਉਹਨਾਂ ਨੂੰ ਕੀ ਕਹਿਣਾ ਚਾਹੀਦਾ ਬਿਲਕੁਲ ਆਪਣੀਆਂ ਹਰਕਤਾਂ ਤੋਂ ਬਾਹਰ ਜਾਣ ਅਦਰਵਾਈਜ਼ ਸਟ੍ਰਿਕਟ ਤਰੀਕੇ ਦੇ ਨਾਲ ਉਹਨਾਂ ਨਾਲ ਨਿਖਿਆ ਜਾਏਗਾ ਔਰ ਇਹ ਜਿਹੜਾ ਵਹ ਇਹ ਇਹਦਾ ਅੰਤ ਮਾੜਾ ਹੀ ਹੁੰਦਾ ਹੈ ਕਦੇ ਨਾ ਕਦੇ ਫੜੇ ਹੀ ਜਾਂਦੇ ਆ ਕਿਉਂਕਿ ਇਹਨੇ ਆ ਜਿਹੜੀ ਇਹ ਪਹਿਲੀ ਫਰੋਤੀ ਜਿਹੜੀ ਉਹਨੇ ਦਿੱਤੀ ਸੀ ਉਹ 2024 ਦੇ ਵਿੱਚ ਦਿੱਤੀ ਸੀ ਜਿਸ ਸਬੰਧ ਦੇ ਵਿੱਚ ਐਫਆਰ ਨੰਬਰ 85 171024 ਦਾ ਦਰਜਾ ਹੈ ਯਾਨੀ ਕਿ ਆਲਮੋਸਟ ਤੁਸੀਂ ਲਾ ਲ ਇਹ 7-8 ਮਹੀਨੇ ਜਿਹੜੇ ਆ ਉਹ ਬੀਤ ਚੁੱਕੇ ਆ 7-8 ਮਹੀਨੇ 8 ਮਹੀਨੇ ਪਹਿਲਾਂ ਇਹਨੇ 8 ਮਹੀਨੇ ਪਹਿਲਾਂ ਇਹਨੇ ਦਿੱਤੀ ਸੀਗੀ ਬਟ ਉਹ ਵੀ ਕੇਸ ਸਟੇਸ ਹੋ ਗਿਆ ਔਰ ਆ ਪਿਛਲੇ 5ਵੇਂ ਮਹੀਨੇ ਨੇ ਜਿਹੜਾ ਲੋਹਿਆਂ ਦਾ ਇੱਕ ਹੋਰ ਜਿਹੜਾ ਸਨੈਰਾ ਉਹਨੂੰ ਦਿੱਤੀ ਸੀਗੀ ਉਹਦੇ ਬਾਰੇ ਵੀ ਕਲੀਅਰ ਹੋ ਗਿਆ ਹੁਣੇ ਔਰ ਜਿਹੜਾ ਤੀਸਰਾ ਹੈ ਸਾਡਾ ਕੇਸ ਸੋ ਇਹਨਾਂ ਦੋ ਜਣਿਆਂ ਤੇ ਪਹਿਲੇ ਵੀ ਕੋਈ ਮੌਬਲੇ ਕਰਛ ਜਿਹੜਾ ਜਿਹੜਾ ਸਨੀ ਹੈਗਾ ਵਾ ਸੁਖਵਿੰਦਰ ਸਨੀ ਇਹਦੇ ਤੇ ਅੱਗੇ ਜਿਹੜੇ ਖਵਾ ਖਾਂ ਕਰਨ ਦੇ ਚ ਪੰਜ ਛੇ ਕੇਸ ਦਰਜ ਹੈਗੇ ਆ ਸੁਖਵਿੰਦਰ ਸਨੀ ਤੇ ਤੇ ਦੂਸਰੇ ਤੇ ਦੂਸਰੇ ਦਾ ਜਿਵੇਂ ਰਿਕਾਰਡ ਚੈੱਕ ਕੀਤਾ ਨਿਕਾ ਉਸੇ ਕਰ ਰਹੇ ਆ ਉਹਦਾ ਦੇਖ ਰਹੇ ਆ ਕਿ ਉਹਦਾ ਕੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਬਟ ਸੁਖਵਿੰਦਰ ਸਨਹੀ ਦਾ ਜਿਹੜਾ ਕ੍ਰਿਮੀਨਲ ਬੈਕਗ੍ਰਾਉਂਡ ਸਾਹਮਣੇ ਆਇਆ ਜਿਹੜੇ ਫਟੇ ਗਿਆ ਉਹਨਾਂ ਕੋਈ ਲਾਲਚ ਕੋਈ ਦਾਇਰਕ ਗ੍ਰੈਂਡ ਨਹੀਂ ਹੈ ਨਹੀਂ ਇਹਨਾਂ ਨੂੰ ਜਿਹੜਾ 10 ਲੱਖ ਰੁਪਈਆ ਸੀਗਾ ਉਹਦੇ ਵਿੱਚੋਂ 2 ਲੱਖ ਰੁਪਈਆ ਇਹਨਾਂ ਨੂੰ ਮਿਲਣਾ ਸੀ ਜਿਹੜਾ ਇਹਨਾਂ ਨੇ ਲੈਣਾ ਸੀਗਾ ਤੇ ਬਾਕੀ ਜਿਹੜਾ 8 ਲੱਖ ਰੁਪਈਆ ਉਹ ਉਹਨਾਂ ਨੂੰ ਬਾਹਰ ਭੇਜਣਾ ਸੀਗਾ ਨਹੀਂ ਹਜੇ ਹਾਲ ਦੀ ਘੜੀ ਜਿਹੜਾ ਸਾਡੇ ਕੋਲ ਹੈ ਹੋਰ ਕੋਈ ਬੰਦਾ ਸਾਹਮਣੇ ਨਹੀਂ ਆਇਆ ਹੈ ਹਾਲ ਦੀ ਘੜੀ ਸਿਰਫ ਇਹਨਾਂ ਵਾਰੀ ਪਤਾ ਲੱਗਾ ਹੈ ਬਟ ਜੇ ਸਾਡੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੇ ਇਨਵੈਸਟੀਗੇਸ਼ਨ ਚ ਕੋਈ ਹੋਰ ਆਏਗਾ ਤਾਂ ਉਹਨੂੰ ਵੀ ਪੋਕ ਕੀਤਾ ਜਾਏਗਾ ਔਰ ਤੁਹਾਡੇ ਮੱਦੇਨਜ਼ਰ ਨਹੀਂ ਮੇਰੀ ਸਟ੍ਰਿਕਟ ਜਿਹੜੀ ਹੈਗੀ ਹੈ ਵੀ ਕਿਸੇ ਨੂੰ ਵੀ ਇਹੋ ਜਿਹੀ ਕਿਸੇ ਕਾਲ ਤੋਂ ਕੋ ਡਰਨ ਦੀ ਲੋੜ ਨਹੀਂ ਗੀ ਤੇ ਅਸੀਂ ਜਿਹੜੇ ਆ ਪਹਿਲੇ ਵੀ ਦੋ ਤਿੰਨ ਕੇਸ ਟੈਸਟ ਕੀਤੇ ਆ ਇਸ ਇਸ ਕਿਸਮ ਦੇ ਠੀਕ ਹੈ ਜੀ ਇਹ ਸਿਰਫ ਸਾਨੂੰ ਇਹ ਜਿਹੜਾ ਬੰਦਾ ਡਰਦਾ ਉਹਦੇ ਕੋਲ ਹੀ ਡਰਾ ਧਮਕਾ ਕੇ ਇਹਨਾਂ ਦਾ ਹੈਗਾ ਵੀ ਅਸੀਂ ਸਾਡੇ ਫੋਨ ਤੋਂ ਬੰਦੇ ਡਰ ਜਾਣਗੇ ਔਰ ਡਰ ਕੇ ਸਾਨੂੰ ਪੈਸੇ ਦੇਣਗੇ ਇੱਥੇ ਕੁਝ ਪਿਛਲੇ ਟਾਈਮ ਜਿਹੜੇ ਕੋਈ ਇਨਸੀਡੈਂਸ ਹੋਏ ਆ ਉਹਨਾਂ ਨੂੰ ਵੀ ਕੋਰਟ ਕਰਕੇ ਉਸ ਬੰਦੇ ਨੂੰ ਸਾਈਕੋਲੋਜੀਕਲੀ ਡਰਾਉਂਦੇ ਆ ਵੀ ਪਹਿਲੇ ਵੀ ਇਦਾਂ ਹੋ ਗਿਆ ਸੀਗਾ ਠੀਕ ਹੈ ਜੀ ਤੇ ਜਿਹੜੀ ਦੋ ਜਿਹੜੇ ਬਾਹਰ ਬੈਠੇ ਰਹੇ ਮਨਦੀਪ ਸਿੰਘ ਹੋਣੀਆਂ ਇਹਨਾਂ ਦੇ ਵੀ ਮਾਮਲੇ ਦਰਜ ਹੈ ਪਹਿਲਾਂ ਕੋਈ ਬਿਲਕੁਲ ਜੀ ਮੈਂ ਸੁਖਜਿੰਦਰ ਦਾ ਦੱਸਿਆ ਜੀ ਸੁਖਜਿੰਦਰ ਤੇ ਪਹਿਲੇ 5 6 ਕੇਸ ਦਰਜ ਹੈਗੇ 5 ਜਿਹੜਾ ਸੁਖਜਿੰਦਰ ਸਣੀ ਹੈਗਾ ਵਾ ਨਾਮ ਬਨ ਗੋਨੇਵਾਲ ਦਾ ਤੇ ਇਹ ਰਮਨਦੀਪ ਦਾ ਜੇ ਅਸੀਂ ਵੈਰੀਫਾਈ ਕਰ ਰਹੇ ਆ ਇਹਦਾ ਵੀ ਰਮਨਦੀਪ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ ਜਾਂ ਨਹੀਂ ਹੈ